ਸਲਾਮ, ਨਮਸਤੇ, ਆਦਾਬ, ਸਤਿ ਸ਼੍ਰੀ ਅਕਾਲ, ਜੈ ਸਾਈਂ ਜੀ ਦੀ। ਸਾਈਂ ਜੀ ਨੇ, ਸਾਈਂ ਲਾਡੀ ਸ਼ਾਹ ਸਰਕਾਰ ਜੀ ਨੇ ਦਰਬਾਰ ਤੇ ਬਹੁਤ ਵੱਡਾ ਲਿਖਿਆ ਕਿ ਜੋ ਕਰਮ ਆ ਉਹੀ ਧਰਮ ਆ। Karma ਦਾ ਜਿਹੜਾ ਹੈ ਉਹ ਇਨਸਾਨ ਦੀ ਜ਼ਿੰਦਗੀ ਦੇ ਵਿੱਚ ਬਹੁਤ ਵੱਡਾ ਰੋਲ ਹੈ ਬਾਬਾ ਜੀ, ਜ਼ਰਾ ਗੌਰ ਕਰਨਾ, ਕਿਉਂਕਿ ਕਰਮ ਜਿਹੜੇ ਹੈ ਉਹੀ ਇਨਸਾਨ ਨੂੰ ਕਹਿੰਦੇ ਆ ਉਹਦਾ ਨਾਸ਼ ਵੀ ਕਰ ਸਕਦੇ ਆ ਔਰ ਕਰਮ ਹੀ ਜਿਹੜੇ ਆ ਉਸ ਨੂੰ ਉਸ ਉਚਾਈਆਂ ਤੇ ਵੀ ਲੈ ਕੇ ਜਾ ਸਕਦੇ ਆ। ਜ਼ਰਾ ਗੌਰ ਕਰਨਾ। ਔਰ ਕਈ ਵਾਰੀ ਇਨਸਾਨ ਜਿਹੜਾ ਹੈ ਉਹ ਆਪਣੇ ਆਪ ਨੂੰ ਨਾ ਬੜਾ ਸਮਝਦਾਰ ਮੰਨ ਲੈਂਦਾ ਹੈ। ਜ਼ਰਾ ਗੌਰ ਕਰਨਾ, ਉਹ ਸਹੀ ਗਲਤ ਦੀ ਸਮਝ ਵੀ ਰੱਖਦਾ ਹੈ, ਪਰ ਕਈ ਵਾਰ ਕੀ ਹੁੰਦਾ ਜ਼ਿੰਦਗੀ ਦੇ ਵਿੱਚ ਉਹ ਬਦਲਾਵ ਨਹੀਂ ਆਉਂਦਾ ਜੋ ਅਸੀਂ ਚਾਹੁੰਦੇ ਹਾਂ। ਜ਼ਰਾ ਗੌਰ ਕਰਨਾ, ਕਈ ਵਾਰੀ ਬੰਦਾ ਜਿਹੜਾ ਆਪਣੇ ਆਪ ਨੂੰ ਬੜਾ ਸਮਝਦਾਰ ਮੰਨਦਾ, ਗਲਤ ਕੀ ਹੈ ਸਹੀ ਕੀ ਹੈ ਇਹਦੀ ਵੀ ਸਮਝ ਰੱਖਦਾ, ਪਰ ਉਹ ਬਦਲਾਵ ਨਹੀਂ ਆਉਂਦਾ ਜੋ ਉਹ ਚਾਹੁੰਦਾ। ਕਿਉਂ? ਹੁਣ ਬੰਦਾ ਕਹੂਗਾ ਮੈਂ ਯੋਗਿਆ ਹਾਂ, ਮੈਂ ਰੱਬ ਦਾ ਨਾਂ ਲੈਂਦਾ, ਮੈਂ ਧਿਆਨ ਕਰਦਾ, ਗਿਆਨ ਸਭ ਕੁਝ ਜਾਣਦਾ, ਪਰ ਜਦੋਂ ਸਹੀ ਕੰਮ ਕਰਨ ਦਾ ਵਕਤ ਆਉਂਦਾ ਤਾਂ ਅਸੀਂ ਰੁਕ ਜਾਂਦੇ ਹਾਂ। ਕਿਉਂ? ਕਿਉਂਕਿ ਅੰਦਰੋਂ ਇੱਕ ਆਵਾਜ਼ ਆਉਂਦੀ ਹੈ ਕਿ ਪਹਿਲਾਂ ਜ਼ਿੰਦਗੀ ਦੇ ਮਜ਼ੇ ਤਾਂ ਲੈ ਲੈ ਬਾਬਾ। ਜ਼ਰਾ ਗੌਰ ਕਰਨਾ, ਇਨਸਾਨ ਦੇ ਅੰਦਰੋਂ ਮਨ ਉਸ ਨੂੰ ਭਟਕਾਉਂਦਾ ਹੈ ਨਾ ਕਿ ਜ਼ਿੰਦਗੀ ਦੇ ਮਜ਼ੇ ਤਾਂ ਲੈ ਲੈ, ਕੱਲ੍ਹ ਦੇਖ ਲਵਾਂਗੇ। ਤੇ ਫਿਰ ਇਸੇ ਤਰ੍ਹਾਂ ਦਿਨ ਜਿਹੜੇ ਉਹ ਲੰਘਦੇ ਜਾਂਦੇ ਨੇ, ਇੱਛਾਵਾਂ ਵੱਧਦੀਆਂ ਨੇ, ਪਰ ਕਰਮ ਉਹ ਕਿਤੇ ਪਿੱਛੇ ਹੀ ਰਹਿ ਜਾਂਦਾ ਬਾਬਾ ਜੀ। ਇੱਦਾਂ ਮੈਂ ਕਿਉਂਕਿ ਕਰਮ ਹੈ ਉਹੀ ਧਰਮ ਹੈ। ਕਰਮ ਜਿਹੜਾ ਹੈ ਉਹੀ ਇਨਸਾਨ ਨੂੰ ਉਚਾਈਆਂ ਤੇ ਲੈ ਜਾਂਦਾ, ਪਰ ਕਰਮ ਹੀ ਇਨਸਾਨ ਪਿੱਛੇ ਛੱਡ ਜਾਂਦਾ ਹੈ। ਕਿਉਂਕਿ ਅੰਦਰ ਆਉਂਦਾ ਥੋੜ੍ਹਾ ਜਿਹਾ ਆਰਾਮ ਕਰ ਲੈ, ਉਹ ਫੇਰ ਕਰ ਲਾਂਗੇ, ਅੱਜ ਮੌਜ ਮਸਤੀ ਕਰ ਲੈ। ਸੋ ਅੱਜ ਦੀ ਜਿਹੜੀ ਬਾਤ ਹੈ ਨਾ, ਉਹ ਸਵਾਮੀ ਵਿਵੇਕਾਨੰਦ ਜੀ ਉਹਨਾਂ ਦੇ ਕੋਲ ਇੱਕ ਨੌਜਵਾਨ ਆਇਆ। ਜ਼ਰਾ ਗੌਰ ਕਰ। ਔਰ ਇਹ ਜਿਹੜਾ ਘਟਨਾ ਹੈ ਇਹ ਤੁਹਾਡੇ ਕਰਮ, ਜਿਹੜੀ ਕਰਮ ਦੀ ਦੁਵਿਧਾ ਹੈ ਤੇ ਤੁਹਾਡੇ ਅਸਲ ਸਾਥੀ ਦੀ ਪਹਿਚਾਣ ਕਰਵਾਏਗੀ ਤੁਹਾਨੂੰ। ਇਹ ਕਹਾਣੀ ਦੱਸੇਗੀ ਕਿ ਕਿਵੇਂ ਇੱਕ ਛੋਟੀ ਜਿਹੀ ਸੋਚ ਜਿਹੜਾ ਹੈ ਨਾ, ਛੋਟੀ ਜਿਹੀ ਸੋਚ ਤੁਹਾਡੀ ਪੂਰੀ ਕਿਸਮਤ ਬਦਲ ਸਕਦੀ ਹੈ। ਪਰ ਇਹ ਜਾਣਨ ਵਾਸਤੇ ਬਾਬਾ ਜੀ ਅੰਤ ਤੱਕ ਸੁਣਨਾ ਪਏਗਾ ਤੁਹਾਨੂੰ ਕਿ ਇੱਕ ਵਾਰ ਕੀ ਹੋਇਆ ਕਿ ਇੱਕ ਨੌਜਵਾਨ ਸੀ, ਉਹ ਆਪਣੀ ਜ਼ਿੰਦਗੀ ਦੇ ਭੰਵਰੇ ਵਿੱਚ ਫਸਿਆ ਹੋਇਆ ਸੀ। ਬਾਹਰੋਂ ਸਭ ਕੁਝ ਵਧੀਆ ਸੀ, ਉਹ ਸਿਆਣਾ ਵੀ ਸੀ, ਸਮਝਦਾਰ ਵੀ ਦਿਸਦਾ ਸੀ, ਗਿਆਨ ਵੀ ਸੀ, ਪਰ ਅੰਦਰੋਂ ਉਹਦੇ ਮਨ ਵਿੱਚ ਜਿੱਦਾਂ ਕਹਿ ਲਓ ਵੀ ਇਕੱਲਾਪਨ ਦੀ ਲਹਿਰ ਜਿਹੜੀ ਹੈ ਜਾਂ ਉਹ ਵਹਿੰਦੀ ਰਹਿੰਦੀ ਸੀ।
ਜ਼ਰਾ ਗੌਰ ਕਰਨਾ ਇਸ ਬਾਤ ਤੇ ਕਿ ਬਾਹਰੋਂ ਸਭ ਕੁਝ ਦੁਨੀਆ ਦੇ ਭਾਣੇ ਠੀਕ ਹੈ, ਚੰਗਾ ਭਲਾ ਹੱਟਾ ਕੱਟਾ ਹੈ, ਗਿਆਨ ਵੀ ਹੈ, ਸਹੀ ਗਲਤ ਵੀ ਜਾਣਦਾ, ਪਰ ਅੰਦਰ ਇੱਕ ਇਕੱਲੇਪਨ ਦੀ ਲਹਿਰ ਵਹਿੰਦੀ ਰਹਿੰਦੀ ਹੈ। ਦਿਨ ਲੰਘਦੇ ਰਹਿੰਦੇ, ਕਦੇ ਛੋਟੇ-ਮੋਟੇ ਕੰਮ ਕਰ ਲੈਣੇ ਤੇ ਕਦੇ ਘੰਟਿਆਂ ਉਹਨੇ ਸੁਪਨੇ ਦੇਖ ਕੇ ਹੀ ਬਿਤਾ ਲੈਣੇ। ਬਾਬਾ ਜੀ, ਕਈ ਵਾਰ ਸੋਚਦਾ ਕਿ ਮੈਨੂੰ ਸਭ ਕੁਝ ਪਤਾ ਹੈ। ਇਹ ਇਨਸਾਨ ਦੀ ਫਿਤਰਤ ਹੈ, ਇਨਸਾਨ ਨੂੰ ਲੱਗਦਾ ਮੈਨੂੰ ਸਾਰਾ ਕੁਝ ਪਤਾ ਹੈ। ਔਰ ਕਹਿੰਦੇ ਜਿਹਨੂੰ ਪਤਾ ਕੁਛ ਨਹੀਂ ਹੋਈ ਹੁੰਦਾ ਨਾ, ਉਹੀ ਕਹਿੰਦਾ ਕਿ ਮੈਨੂੰ ਬੜਾ ਕੁਝ ਪਤਾ ਹੈ। ਜਿਹਨੂੰ ਪਤਾ ਹੁੰਦਾ ਉਹ ਤਾਂ ਸੁਣ ਜਾਂਦਾ ਵੀ ਕਿ ਕੁਝ ਹੋਰ ਮਿਲ ਜਾਵੇ। ਸੋ ਉਹਨੂੰ ਇਹ ਸੋਚਦਾ ਸੀ ਕਿ ਮੈਨੂੰ ਸਭ ਕੁਝ ਪਤਾ ਹੈ, ਫਿਰ ਵੀ ਮੈਂ ਕੁਝ ਕਰ ਨਹੀਂ ਪਾ ਰਿਹਾ। ਕਿਉਂ? ਉਹਦੇ ਅੰਦਰ ਇੱਕ ਲੜਾਈ ਚੱਲ ਰਹੀ ਸੀ ਬਾਬਾ ਜੀ। ਇੱਕ ਪਾਸੇ ਉਹਦਾ ਗਿਆਨ ਜੋ ਉਹਨੇ ਇਕੱਠਾ ਕੀਤਾ ਸੀ ਤੇ ਦੂਜੇ ਪਾਸੇ ਉਹਨੂੰ ਆਲਸ ਕਿ ਟਾਲ ਮਟੋਲ। ਇਸੇ ਬੇਚੈਨੀ ਵਿੱਚ ਇੱਕ ਦਿਨ ਨਾ ਉਸਨੇ ਫੈਸਲਾ ਕੀਤਾ ਕਿ ਉਹ ਜਿਹੜਾ ਸੁਆਮੀ ਵਿਵੇਕਾਨੰਦ ਹੈ ਨਾ, ਉਹਨਾਂ ਦੇ ਕੋਲ ਜਾਵੇਗਾ, ਜੋ ਕਿ ਭਾਈ ਸਿਰਫ ਗਿਆਨ ਹੀ ਨਹੀਂ, ਕਹਿੰਦੇ ਜ਼ਿੰਦਗੀ ਨੂੰ ਸਹੀ ਦਿਸ਼ਾ ਵੀ ਦੇ ਸਕਦੇ ਨੇ। ਸੋ ਇੱਦਾਂ ਹੀ ਵਕਤ ਗੁਜ਼ਰਿਆ ਉਸ ਨੌਜਵਾਨ ਨੂੰ ਸੁਆਮੀ ਵਿਵੇਕਾਨੰਦ ਦੇ ਕੋਲ ਆਉਂਦੇ ਹੋਏ, ਕਿਉਂਕਿ ਉਹ ਜਾਣ ਲੱਗ ਪਿਆ, ਉਹਨੂੰ ਆਉਂਦੇ ਹੋਏ ਬੜਾ ਵਕਤ ਗੁਜ਼ਰੇ ਗਿਆ ਤੇ ਬਹੁਤ ਸਮਾਂ ਹੋ ਗਿਆ ਸੀ। ਜ਼ਰਾ ਗੌਰ ਕਰਨਾ, ਜਦੋਂ ਕੋਈ ਗੁਰੂ ਰਹਿਬਰ, ਸੰਤ, ਪੀਰ, ਫਕੀਰ ਦੇ ਦਰ ਤੇ ਜਾਂਦਾ, ਇਨਸਾਨ ਕਹਿੰਦਾ ਸਾਨੂੰ ਬੜਾ ਟਾਈਮ ਹੋ ਗਿਆ, ਪਰ ਸਾਡੇ ਅੰਦਰ ਉਹ ਬਦਲਾਵ ਕਿਉਂ ਨਹੀਂ ਆਇਆ? ਤਾਂ ਜ਼ਰਾ ਗੌਰ ਕਰਨਾ। ਹੁਣ ਉਹ ਸੁਆਮੀ ਵਿਵੇਕਾਨੰਦ ਜੀ ਦੇ ਕੋਲ ਜਾਂਦਾ ਸੀ, ਸਭ ਲੋਕ ਉਹਨੂੰ ਸਮਝਦਾਰ ਮੰਨਦੇ ਸੀ, ਪਰ ਅੰਦਰੋਂ ਉਹਨੂੰ ਆਪ ਨੂੰ ਪਤਾ ਸੀ ਕਿ ਉਹ ਬਹੁਤ ਵੱਡਾ ਆਲਸੀ ਹੈ। ਪਰ ਅੱਜ ਹੁਣ ਨੌਜਵਾਨ ਦੁਖੀ ਸੀ। ਉਸਨੇ ਕਿਹਾ, ਕਹਿੰਦਾ ਸਵਾਮੀ ਜੀ ਮਹਾਰਾਜ, ਮੈਂ ਤੁਹਾਡੇ ਤੋਂ ਬਹੁਤ ਕੁਝ ਸਿੱਖਿਆ, ਪਰ ਮੇਰੀ ਜ਼ਿੰਦਗੀ ਵਿੱਚ ਕੋਈ ਬਦਲਾਵ ਨਹੀਂ ਆਇਆ। ਮੈਂ ਯੋਗ ਕੀਤੇ, ਧਿਆਨ ਦੇ ਫਾਇਦੇ ਜਾਣਦਾ ਹਾਂ, ਰੱਬ ਦੇ ਨਾਮ ਦੀ ਮਹੱਤਤਾ ਵੀ ਜਾਣਦਾ ਹਾਂ, ਸਹੀ ਗਲਤ ਵੀ ਜਾਣਦਾ, ਪਰ ਇੱਕ ਵਿਚਾਰ ਨੇ ਮੈਨੂੰ ਪਰੇਸ਼ਾਨ ਕਰ ਰੱਖਿਆ ਹੈ। ਮੈਨੂੰ ਹਰ ਰੋਜ਼ ਇਹ ਲੱਗਦਾ ਹੈ ਕਿ ਜੇ ਮੈਂ ਜ਼ਿੰਦਗੀ ਵਿੱਚ ਹੁਣ ਮਜ਼ਾ ਨਾ ਲਿਆ, ਹੁਣ ਨਜ਼ਾਰਾ ਨਾ ਲਿਆ, ਤਾਂ ਫਿਰ ਇਹ ਸਮਾਂ ਮੁੜ ਕੇ ਨਹੀਂ ਆਉਣਾ। ਮੈਂ ਬਹੁਤ ਮਿਹਨਤ ਵੀ ਕੀਤੀ ਪਰ ਨਤੀਜਾ ਨਾ ਮਿਲਿਆ, ਤਾਂ ਹੁਣ ਫਿਰ ਮੇਰਾ ਕੀ ਹੋਏਗਾ ਸਵਾਮੀ ਜੀ, ਆਖਰ ਮੇਰਾ ਕੀ ਹੋਏਗਾ? ਜ਼ਰਾ ਗੌਰ ਕਰਨਾ ਬਾਬਾ ਜੀ ਕਿ ਇਸ ਲਈ ਹੁਣ ਜਾਣਦੇ ਹੋਏ ਵੀ ਮੈਂ ਸਹੀ ਕੰਮ ਨਹੀਂ ਕਰ ਪਾਉਂਦਾ। ਤਾਂ ਉਸ ਵੇਲੇ ਸੁਆਮੀ ਵਿਵੇਕਾਨੰਦ ਜੀ ਉਹ ਫਰਮਾਉਣ ਲੱਗੇ, ਉਹ ਕਹਿ ਕੇ ਵੀ ਚਲੋ ਠੀਕ ਆ, ਜੋ ਤੁਸੀਂ ਕਹਿਣਾ ਸੀ ਕਹਿ ਤਾ, ਮੈਂ ਸੁਣਿਆ, ਪਰ ਮੈਂ ਤੁਹਾਨੂੰ ਇੱਕ ਕਹਾਣੀ ਸੁਣਾਉਣਾ ਚਾਹੁੰਦਾ, ਪਰ ਅੱਜ ਤੋਂ ਬਾਅਦ ਇਸ ਬਾਰੇ ਮੈਂ ਕੁਝ ਨਹੀਂ ਦੱਸਾਂਗਾ। ਕਹਾਣੀ ਇਸ ਤਰ੍ਹਾਂ ਹੈ ਕਿ ਇੱਕ ਸ਼ਾਮ ਇੱਕ ਸੇਠ ਕੋਈ ਵੱਡਾ ਸੌਦਾ ਕਰਕੇ ਨਾ ਆਪਣੇ ਸ਼ਹਿਰ ਵਾਪਸ ਆ ਰਿਹਾ ਸੀ ਤੇ ਉਹਦੇ ਕੋਲ ਉਸ ਵੇਲੇ ਕੀ ਸੀਗਾ, ਉਹਦੇ ਕੋਲ ਨਾ ਜਿੱਦਾਂ ਬੋਡੀਗਾਰਡ ਹੁੰਦੇ ਆ ਇੱਦਾਂ ਉਹਦੇ ਕੋਲ ਸੁਰੱਖਿਆ ਲਈ ਆਪਣੀ ਪ੍ਰੋਟੈਕਸ਼ਨ ਵਾਸਤੇ 2-4 ਲੋਕ ਹਮੇਸ਼ਾ ਉਹਦੇ ਨਾਲ ਹੀ ਹੁੰਦੇ ਸੀ।
ਪਰ ਅੱਜ ਰਾਤ ਕਿਸੇ ਕਾਰਨ ਨਾ ਉਹਨੂੰ ਇਕੱਲੇ ਨੂੰ ਜਾਣਾ ਪੈ ਰਿਹਾ ਸੀ, ਇਕੱਲਾ ਹੀ ਆ ਰਿਹਾ ਸੀ। ਉਹਦੇ ਮੋਢੇ ਤੇ ਇੱਕ ਭਾਰੀ ਥੈਲਾ ਟੰਗਿਆ ਹੋਇਆ ਸੀ, ਜਿਹਦੇ ਵਿੱਚ ਚਾਂਦੀ ਤੇ ਸੋਨੇ ਦੇ ਕੋਈ ਸਿੱਕੇ ਸਨ। ਸੇਠ ਮਨ ਹੀ ਮਨ ਸੋਚ ਰਿਹਾ ਸੀ ਕਿ ਜੇ ਭਾਈ ਕਿਸੇ ਨੂੰ ਪਤਾ ਲੱਗ ਗਿਆ ਕਿ ਮੇਰੇ ਕੋਲ ਇੰਨਾ ਧਨ ਹੈ ਤਾਂ ਪੱਕਾ ਚੋਰੀ ਹੋ ਜਾਵੇਗੀ, ਕਿਤੇ ਕੋਈ ਮੇਰਾ ਪਿੱਛਾ ਤਾਂ ਨਹੀਂ ਕਰ ਰਿਹਾ। ਮਨ ਦੇ ਵਿੱਚ ਆ ਗਈ ਨਾ ਹੁਣ ਗੱਲ ਉਹਦੇ ਕਿ ਕਿਤੇ ਕੋਈ ਮੇਰਾ ਪਿੱਛਾ ਤਾਂ ਨਹੀਂ ਕਰ ਰਿਹਾ। ਉਹ ਇਸ ਚਿੰਤਾ ਵਿੱਚ ਨਾ ਇੰਨਾ ਉਲਝਿਆ ਹੋਇਆ ਸੀ ਕਿ ਉਹਨੂੰ ਸਾਹਮਣੇ ਪਿਆ ਪੱਥਰ ਨਾ ਦਿਸਿਆ। ਜ਼ੋਰ ਨਾਲ ਠੋਕਰ ਲੱਗੀ, ਥੈਲਾ ਨੀਚੇ ਗਿਰ ਗਿਆ ਬਾਬਾ ਜੀ। ਤੇ ਹੋਣਾ ਕੀ ਸੀ, ਸਾਰੇ ਸਿੱਕੇ ਬਾਹਰ ਖਿੱਲਰ ਗਏ। ਰਾਤ ਦਾ ਟਾਈਮ ਸੀ। ਸੇਠ ਸੋਚਣ ਲੱਗਾ, ਉਹ ਭਾਈ ਬਹੁਤ ਵੱਡੀ ਗਲਤੀ ਹੋ ਗਈ ਹੈ, ਚਲੋ ਇਸ ਤੋਂ ਪਹਿਲਾਂ ਕਿ ਕੋਈ ਵੇਖੇ ਮੈਂ ਤੁਰੰਤ ਇਕੱਠੇ ਕਰ ਲੈਂਦਾ, ਕਿਉਂਕਿ ਗਿਰ ਗਏ ਸੀ ਚਾਂਦੀ ਸੋਨੇ ਸਿੱਕੇ। ਉਧਰੋਂ ਉਧਰੋਂ ਹੀ ਪਿੱਛੋਂ ਅਚਾਨਕ ਇੱਕ ਵਿਅਕਤੀ ਆ ਗਿਆ, ਅਜਨਬੀ ਸੀ ਬਾਬਾ ਜੀ, ਜ਼ਰਾ ਗੌਰ ਕਰਨਾ। ਉਹ ਬੋਲਿਆ, ਸੇਠ ਜੀ ਮੈਂ ਤੁਹਾਡੀ ਮਦਦ ਕਰ ਦਿੰਦਾ। ਸੇਠ ਇੱਕਦਮ ਘਬਰਾਇਆ, ਪਰ ਕੋਈ ਜਵਾਬ ਨਹੀਂ ਦਿੱਤਾ, ਸਿਰਫ ਜਲਦੀ ਜਲਦੀ ਸਿੱਕੇ ਜਿਹੜਾ ਹੈ ਨਾ ਉਹ ਇਕੱਠੇ ਕਰਨ ਲੱਗਾ। ਤੇ ਉਹਨੇ ਚੁੱਕ ਚੁੱਕ ਕੇ ਜਿਹੜੇ ਹੈ ਸਿੱਕੇ ਜਿਹੜੇ ਸੀ ਉਹ ਬਿਨਾਂ ਬੁਲਾਏ ਮਹਿਮਾਨ ਵਾਂਗ ਉਹ ਆਦਮੀ ਵੀ ਸੇਠ ਦੀ ਮਦਦ ਕਰਨ ਲੱਗਾ। ਉਹਨੇ ਕਈ ਸਿੱਕੇ ਚੁੱਕ ਕੇ ਸੇਠ ਨੂੰ ਦਿੱਤੇ ਤੇ ਸੇਠ ਨੂੰ ਉਸ ਆਦਮੀ ਦਾ ਜਿਹੜਾ ਉਹ ਸੀਗਾ ਨਾ ਵਤੀਰਾ, ਵਿਵਹਾਰ ਜਿਹੜਾ ਸੀ, ਉਹ ਬੜਾ ਅਜੀਬ ਲੱਗਿਆ। ਫਿਰ ਸੇਠ ਜਿਹੜਾ ਹੈ ਬਾਬਾ ਜੀ, ਜ਼ਰਾ ਗੌਰ ਕਰਨਾ, ਉਹਨੇ ਤੇਜ਼ੀ ਨਾਲ ਅੱਗੇ ਤੁਰਿਆ ਜਾਂਦਾ। ਜਦੋਂ ਉਹਨੇ ਪਿੱਛੇ ਮੁੜ ਕੇ ਦੇਖਿਆ ਤਾਂ ਉਹ ਬੰਦਾ ਉਹਦੇ ਨਾਲ ਬਾਬਾ ਜੀ ਪਿੱਛੇ ਹੀ ਆ ਰਿਹਾ ਸੀ। ਤੇ ਮੌਕਾ ਵੇਖ ਕੇ ਨਾ ਆਦਮੀ ਫਿਰ ਸੇਠ ਦੇ ਕੋਲ ਆਇਆ ਤੇ ਕਹਿਣ ਲੱਗਾ, ਸੇਠ ਜੀ ਅੱਗੇ ਰਾਹ ਬਹੁਤ ਸੁੰਨਾ ਹੈ, ਤੁਸੀਂ ਕਹੋ ਤਾਂ ਮੈਂ ਤੁਹਾਨੂੰ ਤੇ ਤੁਹਾਡੇ ਸਮਾਨ ਨੂੰ ਠਿਕਾਣੇ ਲਾ ਦਿੰਦਾ। ਉਹ ਮੇਰਾ ਕਹਿਣ ਦਾ ਭਾਵ ਕਹਿੰਦਾ ਕਿ ਤੁਹਾਨੂੰ ਘਰ ਤੱਕ ਛੱਡ ਆਵਾਂ। ਸੇਠ ਬਾਬਾ ਜੀ ਘਬਰਾ ਕੇ ਕਹਿਣ ਲੱਗਾ, ਉਹ ਰਹਿਣ ਦਿਓ ਭਾਈ, ਜ਼ਰਾ ਗੌਰ ਕਰਨਾ। ਸੇਠ ਕਹਿੰਦਾ, ਉਹ ਰਹਿਣ ਦੇ ਭਾਈ, ਮੈਂ ਚਲਾ ਜਾਵਾਂਗਾ, ਕਿਉਂਕਿ ਪਤਾ ਥੈਲੇ 'ਚ ਸੋਨੇ ਚਾਂਦੀ ਦੇ ਸਿੱਕੇ ਨੇ। ਉਹ ਬੰਦਾ ਬੋਲਿਆ, ਸੇਠ ਜੀ ਰਸਤਾ ਬਹੁਤ ਸੁੰਨਾ ਹੈ ਤੇ ਇਹ ਸਾਰੇ ਸਿੱਕੇ ਲੈ ਕੇ ਤੁਰਨਾ ਠੀਕ ਨਹੀਂ, ਮੈਂ ਤਾਂ ਤੁਹਾਡੇ ਨਾਲ ਹੀ ਚੱਲਾਂਗਾ। ਸੇਠ ਨੂੰ ਹੁਣ ਪੱਕਾ ਸ਼ੱਕ ਹੋ ਗਿਆ ਕਿ ਭਾਈ ਇਹ ਬੰਦਾ ਜਿਹੜਾ ਹੈ ਨਾ, ਇਹ ਜ਼ਰੂਰ ਕੋਈ ਪਲੈਨਿੰਗ ਕਰਕੇ ਆਇਆ, ਪਰ ਉਹ ਇਕੱਲਾ ਕੁਝ ਨਹੀਂ ਕਰ ਸਕਦਾ ਸੀ। ਇਸ ਲਈ ਸੇਠ ਨੇ ਕਿਹਾ ਕਿ ਚੱਲ ਠੀਕ ਹੈ, ਜੇ ਚੱਲਣਾ ਹੀ ਹੈ ਤਾਂ ਮੇਰੀ ਇੱਕ ਸ਼ਰਤ ਹੈ ਕਿ ਤੂੰ ਮੇਰੇ ਅੱਗੇ ਅੱਗੇ ਤੁਰੇਗਾ। ਜ਼ਰਾ ਗੌਰ ਕਰਨਾ, ਕੀ ਕਹਿੰਦਾ? ਕਹਿੰਦਾ ਤੂੰ ਮੇਰੇ ਅੱਗੇ ਅੱਗੇ ਤੁਰੇਗਾ। ਉਹ ਬੰਦਾ ਮੰਨ ਗਿਆ ਜੀ। ਸੇਠ ਪੂਰੇ ਵਕਤ ਬੇਚੈਨ ਰਿਹਾ ਤੇ ਸਾਰੇ ਰਸਤੇ ਆਦਮੀ ਦੀ ਚਾਲ, ਕੱਪੜੇ ਤੇ ਹਵਾ ਭਾਵ ਵੇਖਦਾ ਪਿਆ ਵੀ ਇਹਦੇ ਕਿੱਦਾਂ ਦਾ ਹਾਵ ਭਾਵ ਹੈ।
ਚਲੋ ਤੁਰਦੇ ਤੁਰਦੇ ਬਾਬਾ ਜੀ ਸੇਠ ਦਾ ਘਰ ਸਾਹਮਣੇ ਆ ਗਿਆ ਤੇ ਪਹੁੰਚਣ ਸਾਰ ਪਹਿਲਾਂ ਤਾਂ ਸੇਠ ਨੇ ਸੁੱਖ ਦਾ ਸਾਹ ਲਿਆ। ਫਿਰ ਉਹਨੂੰ ਬੜਾ ਪਛਤਾਵਾ ਹੋਇਆ ਕਿ ਕੁਝ ਸਿੱਕਿਆਂ ਦੀ ਚਿੰਤਾ ਵਿੱਚ ਮੈਂ ਇਸ ਬੰਦੇ ਨੂੰ ਸਮਝ ਹੀ ਨਹੀਂ ਪਾਇਆ। ਦੇਰ ਰਾਤ ਹੋ ਚੁੱਕੀ ਸੀ। ਸੇਠ ਨੇ ਉਸ ਵਿਅਕਤੀ ਨੂੰ ਕਿਹਾ ਕਿ ਭਾਈ ਸਾਹਿਬ, ਤੁਸੀਂ ਇੱਥੇ ਹੀ ਰੁਕ ਜਾਓ ਤੇ ਕੱਲ੍ਹ ਸਵੇਰੇ ਭੋਜਨ ਕਰਕੇ ਜਾਇਓ। ਸੇਠ ਦੇ ਘਰ ਦੇ ਬਾਹਰ ਤਿੰਨ ਪਹਿਰੇਦਾਰ ਪਹਿਰਾ ਦੇ ਰਹੇ ਸਨ। ਸੇਠ ਇੱਕ ਅਜਨਬੀ ਨੂੰ ਦੇਰ ਰਾਤ ਆਪਣੇ ਘਰ ਲਿਆ ਰਿਹਾ ਸੀ। ਇਹ ਦੇਖ ਕੇ ਉਹ ਬੜੇ ਹੈਰਾਨ ਹੋਏ, ਬੜੇ ਹੈਰਾਨ ਹੋਏ ਵੀ ਇਹ ਸੇਠ ਨੂੰ ਜਾਣਦਾ ਨਹੀਂ, ਉਹ ਇਹਨੂੰ ਨਹੀਂ, ਇਹ ਅਜਨਬੀ ਬੰਦਾ ਹੈ, ਇਹ ਕਿੱਦਾਂ ਸੇਠ ਲੈ ਕੇ ਆ ਰਿਹਾ? ਉਹ ਸੇਠ ਤਾਂ ਪਹਿਲਾਂ ਹੀ ਬੜਾ ਕੰਜੂਸ ਹੈ, ਇਹ ਤਾਂ ਪੈਸੇ ਵੱਲ ਜਾਣ ਨਹੀਂ ਦਿੰਦਾ, ਇਹ ਕਿੱਦਾਂ ਲੈ ਆਇਆ? ਉਹ ਬੜੇ ਹੈਰਾਨ ਹੋਏ। ਇਹ ਤਿੰਨੇ ਬਹੁਤ ਪੁਰਾਣੇ ਤੇ ਭਰੋਸੇ ਯੋਗ ਪਹਿਰੇਦਾਰ ਸਨ। ਇੱਕ ਬੋਲਿਆ ਵੀ ਸੇਠ ਜੀ, ਇਸ ਅਜਨਬੀ ਆਦਮੀ ਨੂੰ ਰਾਤ ਨੂੰ ਘਰ ਰੋਕਣਾ ਠੀਕ ਨਹੀਂ ਲੱਗਦਾ। ਸੇਠ ਨੇ ਉਹਨਾਂ ਨੂੰ ਪੂਰੀ ਗੱਲ ਦੱਸੀ ਕਿ ਕਿਸ ਤਰ੍ਹਾਂ ਇਸ ਬੰਦੇ ਨੇ ਮੇਰੀ ਮਦਦ ਕੀਤੀ। ਤਾਂ ਫਿਰ ਇੱਕ ਪਹਿਰੇਦਾਰ ਬੋਲਿਆ, ਇਹ ਤਾਂ ਉਹਦੀ ਚਾਲ ਵੀ ਹੋ ਸਕਦੀ ਹੈ। ਜ਼ਰਾ ਗੌਰ ਕਰਨਾ, ਇਹ ਤਾਂ ਉਹਦੀ ਚਾਲ ਵੀ ਹੋ ਸਕਦੀ ਹੈ। ਸ਼ੁਰੂ ਵਿੱਚ ਭਰੋਸਾ ਜਿੱਤ ਕੇ ਘਰ ਵਿੱਚ ਘੁੰਮਣਾ, ਅੰਦਰ ਜਾਣਾ ਤੇ ਫਿਰ ਪੂਰਾ ਘਰ ਲੁੱਟ ਲੈਣਾ। ਸੇਠ ਨੂੰ ਦੁਬਾਰਾ ਬਾਬਾ ਜੀ ਫੇਰ ਸ਼ੱਕ ਹੋ ਗਿਆ। ਉਹਨੇ ਕਿਹਾ ਕਿ ਗੱਲ ਤੁਹਾਡੀ ਵੀ ਠੀਕ ਹੈ, ਚਲੋ ਤੁਸੀਂ ਅੱਜ ਰਾਤ ਧਿਆਨ ਰੱਖੋ, ਕੱਲ੍ਹ ਮੈਂ ਇਹਨੂੰ ਜਲਦੀ ਭੇਜ ਦਿਆਂਗਾ। ਸੇਠ ਕਹਿਣ ਲੱਗਾ। ਹੁਣ ਅੱਗੇ ਸਵਾਮੀ ਵਿਵੇਕਾਨੰਦ ਸਾਹਿਬ ਗੱਲ ਸੁਣਾਉਂਦੇ ਹੋਏ ਕਹਿ ਰਹੇ ਆ ਕੋ ਸੇਠ ਜਦੋਂ ਹੁਣ ਥੋੜ੍ਹੀ ਦੇਰ ਬੀਤੀ, ਸਾਰੇ ਜਾਣੇ ਸੋ ਗਏ, ਕਾਫੀ ਸਮਾਂ ਨਿਕਲ ਗਿਆ, ਉਦੋਂ ਹੀ ਕਹਿੰਦੇ ਅਚਾਨਕ ਬਹੁਤ ਸ਼ੋਰ ਹੋਇਆ। ਸਾਰੇ ਜਾਣੇ ਦੌੜ ਕੇ ਆਏ ਤਾਂ ਵੇਖਿਆ ਕਿ ਉਸ ਮਹਿਮਾਨ ਨੇ ਪਹਿਰੇਦਾਰਾਂ ਦੇ ਪੈਰ ਫੜੇ ਹੋਏ ਤੇ ਪਹਿਰੇਦਾਰ ਜਿਹੜੇ ਆ ਭੱਜਣ ਦੀ ਕੋਸ਼ਿਸ਼ ਕਰ ਰਹੇ ਨੇ। ਪਹਿਰੇਦਾਰਾਂ ਦੀ ਤਲਾਸ਼ੀ ਲਈ ਗਈ ਤਾਂ ਉਹਨਾਂ ਦੀਆਂ ਜੇਬਾਂ ਵਿੱਚੋਂ ਘਰ ਦਾ ਕੀਮਤੀ ਸਮਾਨ ਸੀ। ਜਦੋਂ ਚੰਗੀ ਤਰ੍ਹਾਂ ਪੁੱਛਗਿੱਛ ਹੋਈ ਤਾਂ ਪਹਿਰੇਦਾਰਾਂ ਦਾ ਸੱਚ ਸਾਹਮਣੇ ਆ ਗਿਆ ਬਾਬਾ ਜੀ, ਕਿ ਉਹ ਹਮੇਸ਼ਾ ਘਰ ਤੋਂ ਨਾ ਜਿਹੜਾ ਛੋਟਾ ਮੋਟਾ ਸਮਾਨ ਚੋਰੀ ਕਰਦੇ ਰਹਿੰਦੇ ਸੀ। ਜ਼ਰਾ ਗੌਰ ਕਰਨਾ, ਪਹਿਰੇਦਾਰ ਹੀ ਲੁੱਟ ਜਾਵੇ ਤਾਂ ਬੰਦਾ ਕੀ ਕਰੇ? ਜਿਹੜਾ ਪਹਿਰੇ ਤੇ ਰੱਖਿਆ ਉਹ ਹੀ ਲੁੱਟ ਜਾਵੇ ਤਾਂ ਉਹ ਫਿਰ ਹੁਣ ਛੋਟਾ ਮੋਟਾ ਸਮਾਨ ਚੋਰੀ ਕਰਦੇ ਰਹਿੰਦੇ ਸੀ। ਤੇ ਅੱਜ ਇੱਕ ਨਵਾਂ ਮਹਿਮਾਨ ਆਇਆ ਸੀ ਤਾਂ ਉਹਨਾਂ ਨੇ ਸੋਚਿਆ ਅੱਜ ਵੱਧ ਸਮਾਨ ਚੋਰੀ ਕਰਕੇ ਇਹਦੇ ਤੇ ਦੋਸ਼ ਲਾ ਦੇਵਾਂਗੇ। ਇੱਥੇ ਕਹਾਣੀ ਮੁੱਕ ਜਾਂਦੀ ਹੈ ਬਾਬਾ ਜੀ, ਜ਼ਰਾ ਗੌਰ ਕਰਨਾ। ਸਵਾਮੀ ਵਿਵੇਕਾਨੰਦ ਜੀ ਨੇ ਲੜਕੇ ਨੂੰ ਪੁੱਛਿਆ ਕਿ ਇਸ ਕਹਾਣੀ ਵਿੱਚ ਤੇਰੇ ਸਵਾਲ ਦਾ ਜਵਾਬ ਹੈ, ਤੂੰ ਕੁਝ ਸਮਝਿਆ ਕਿ ਨਹੀਂ? ਤੇ ਲੜਕਾ ਕੁਝ ਨਹੀਂ ਬੋਲਿਆ, ਉਹ ਬੋਲਿਆ ਨਹੀਂ ਬਾਬਾ ਜੀ ਕੁਝ। ਤਾਂ ਸਵਾਮੀ ਵਿਵੇਕਾਨੰਦ ਜੀ ਬੋਲੇ ਕਿ ਜਿਹਦੇ ਉੱਪਰ ਸੇਠ ਸ਼ੱਕ ਕਰਦਾ ਰਿਹਾ ਉਹੀ ਆਖਰ ਵਿੱਚ ਕੰਮ ਆਇਆ, ਤੇ ਜਿਨ੍ਹਾਂ ਤੇ ਲੰਬੇ ਸਮੇਂ ਤੋਂ ਯਕੀਨ ਕਰਦਾ ਆ ਰਿਹਾ ਸੀ ਉਹੀ ਉਹਨੂੰ ਹਮੇਸ਼ਾ ਧੋਖਾ ਦਿੰਦੇ ਆ ਰਹੇ ਸੀ। ਜ਼ਰਾ ਗੌਰ ਕਰ ਲੈਣਾ ਬਾਬਾ ਜੀ, ਇੱਥੇ ਇਹ ਦੁਨੀਆ ਦੀ ਸੱਚਾਈ ਹੈ।
ਸੇਠ ਦੀ ਤਰ੍ਹਾਂ ਕਹਿੰਦੇ ਤੂੰ ਵੀ ਆਪਣੇ ਮਨ, ਭਾਵਨਾਵਾਂ ਤੇ ਪੁਰਾਣੀਆਂ ਧਾਰਨਾਵਾਂ ਨੂੰ ਸੰਭਾਲ ਕੇ ਰੱਖਿਆ ਹੋਇਆ ਹੈ ਭਾਈ। ਤੂੰ ਉਹਨਾਂ ਤੇ ਭਰੋਸਾ ਕਰਦਾ ਰਹਿਣਾ ਜੋ ਤੈਨੂੰ ਹਰ ਵਾਰੀ ਧੋਖਾ ਦੇ ਜਾਂਦੇ ਨੇ। ਧੋਖੇਬਾਜ਼ ਨੇ ਧੋਖਾ ਹੀ ਦੇਣਾ ਬਾਬਾ ਜੀ। ਤੇ ਜਿਹੜੇ ਕਰਮ ਨਾਲ ਤੂੰ ਅੱਗੇ ਵੱਧ ਸਕਦਾ ਸੀ, ਜੋ ਹਮੇਸ਼ਾ ਤੇਰੇ ਲਈ ਸਹੀ ਸੀ, ਉਹਦੇ ਤੇ ਤੂੰ ਸ਼ੱਕ ਕਰਦਾ ਰਿਹਾ ਕਿ ਸ਼ਾਇਦ ਇਹ ਐਵੇਂ ਹੀ ਰਹਿ ਜਾਣਾ ਹੈ। ਸੁਆਮੀ ਵਿਵੇਕਾਨੰਦ ਜੀ ਨੇ ਕਿਹਾ, ਜਦੋਂ ਤੱਕ ਤੂੰ ਕਰਮ ਨੂੰ ਤਾਕਤ ਨਹੀਂ ਬਣਾਏਗਾ, ਜ਼ਰਾ ਗੌਰ ਕਰ ਲੈਣਾ ਬਾਬਾ ਜੀ, ਜਦੋਂ ਤੱਕ ਤੂੰ ਕਰਮ ਨੂੰ ਤਾਕਤ ਨਹੀਂ ਬਣਾਏਗਾ, ਉਹ ਗੁਰੂ ਰਹਿਬਰ ਦੇ ਵਚਨਾਂ ਤੇ ਨਹੀਂ ਚੱਲੇਗਾ। ਕਿਉਂਕਿ ਸਾਈਂ ਲੋਕ ਫਰਮਾਉਂਦੇ ਕਰਮ ਕਰ, ਕਰਮ ਕਰ, ਕਰਮ ਕਰ, ਤੇ ਕਰਮ ਇਨਸਾਨ ਕਰਦਾ ਨਹੀਂ, ਉਹ ਆਪਣੇ ਰੰਗਾਂ 'ਚ ਬੈਠਾ ਹੈ। ਉਹ ਕਹਿੰਦੇ ਕਰਮ ਨੂੰ ਤਾਕਤ ਨਹੀਂ ਜੇ ਤੂੰ ਬਣਾਏਗਾ, ਉਦੋਂ ਤੱਕ ਮਨ ਤੈਨੂੰ ਐਦਾਂ ਹੀ ਧੋਖੇ ਦਿੰਦਾ ਰਹੇਗਾ। ਤੇਰੇ ਲਈ ਸਭ ਤੋਂ ਵੱਡੀ ਭਗਤੀ, ਸਭ ਤੋਂ ਉੱਚੀ ਸਾਧਨਾ ਸਿਰਫ ਤੇਰਾ ਕਰਮ ਹੈ। ਇਸ ਲਈ ਇਹ ਚਾਰ ਗੱਲਾਂ ਬਾਬਾ ਜੀ ਯਾਦ ਰੱਖਣਾ। ਪਹਿਲੀ ਗੱਲ ਹੈ ਕਿ ਜ਼ਿੰਦਗੀ, ਇਹ ਜੀਵਨ ਹਮੇਸ਼ਾ, ਉਸ ਲੜਕੇ ਨੂੰ ਕਹਿ ਰਹੇ ਸੁਆਮੀ ਵਿਵੇਕਾਨੰਦ ਜੀ ਕਿ ਇਹ ਜੀਵਨ ਹਮੇਸ਼ਾ ਤੈਨੂੰ ਇਹ ਸਿਖਾਉਂਦਾ ਹੈ ਕਿ ਤੂੰ ਤਪਸਵੀ ਬਣੇ, ਮਿਹਨਤੀ ਬਣੇ। ਸੁਆਮੀ ਵਿਵੇਕਾਨੰਦ ਜੀ ਨੇ ਕਿਹਾ, ਧਿਆਨ ਨਾਲ ਵੇਖ ਕਿਸੇ ਵੀ ਜੀਵ ਨੂੰ, ਚਾਹੇ ਉਹ ਨਿੱਕਾ ਜਿਹਾ ਕੀੜਾ ਹੀ ਕਿਉਂ ਨਾ ਹੋਵੇ ਜਾਂ ਆਸਮਾਨ ਦਾ ਵੱਡਾ ਤਾਰਾ ਹੀ, ਹਰ ਕੋਈ ਆਪਣਾ ਕੰਮ ਕਰ ਰਿਹਾ ਹੈ ਔਰ ਆਪਣਾ ਕਰਮ ਪੂਰੀ ਲਗਨ ਨਾਲ ਕਰ ਰਿਹਾ ਬਾਬਾ ਜੀ, ਪੂਰੀ ਦਿਲ ਨਾਲ ਕਰ ਰਿਹਾ ਹੈ। ਨਾ ਉਹ ਕਿਸੇ ਨੂੰ ਦੋਸ਼ ਦਿੰਦੇ ਨੇ। ਜ਼ਰਾ ਗੌਰ ਕਰ ਲੈਣਾ, ਆਸਮਾਨ ਦਾ ਕੋਈ ਵੱਡਾ ਤਾਰਾ ਲਾ ਲਓ, ਸੂਰਜ ਲਾ ਲਓ, ਚੰਨ ਲਾ ਲਓ ਜਾਂ ਕੋਈ ਕੀੜਾ, ਉਹ ਆਪਣਾ ਕਦੇ ਕਿਸੇ ਨੂੰ ਦੋਸ਼ ਨਹੀਂ ਦਿੰਦੇ, ਨਾ ਬਹਾਨੇ ਲੱਭਦੇ ਨੇ, ਨਾ ਰੁਕਦੇ ਨੇ, ਨਾ ਥੱਕਦੇ ਨੇ, ਉਹ ਸਿਰਫ ਆਪਣੇ ਕਰਮ ਵਿੱਚ ਲੱਗੇ ਰਹਿੰਦੇ ਨੇ। ਤਾਂ ਕਹਿੰਦੇ ਫਿਰ ਤੂੰ ਕਿਉਂ ਆਪਣੀ ਸੋਚ ਵਿੱਚ ਇੰਨਾ ਭਰਮ, ਇੰਨੇ ਡਰ ਪਾਲ ਰਿਹਾ ਹੈ? ਜ਼ਰਾ ਗੌਰ ਕਰਨਾ ਬਾਬਾ ਜੀ, ਕਿਉਂ ਇਨਸਾਨ, ਕਿਉਂ ਅਸੀਂ ਆਪਣੀ ਸੋਚ ਵਿੱਚ ਭਰਮ ਪਾਈਏ, ਕਿਉਂ ਡਰ ਪਾਈਏ, ਕਿਉਂ ਪਾਲੀਏ ਇਹੋ ਜਿਹੀਆਂ ਚੀਜ਼ਾਂ? ਉਹ ਕਹਿੰਦੇ ਫਿਰ ਤੂੰ ਕਿਉਂ ਰੁਕਿਆ ਹੋਇਆ? ਜਦੋਂ ਵੀ ਤੇਰੇ ਅੰਦਰ ਦੁਵਿਧਾ ਯਾਨੀ ਕੋਈ ਸ਼ੰਕਾ ਉੱਠੇ ਕਿ ਮੈਂ ਕੀ ਕਰਾਂ, ਹੁਣ ਅੱਗੇ ਕਿਵੇਂ ਵਧਾਂ, ਤਾਂ ਯਾਦ ਰੱਖ ਜਦੋਂ ਵੀ ਤੂੰ ਕੋਸ਼ਿਸ਼ ਕੀਤੀ ਉਦੋਂ ਹੀ ਤੈਨੂੰ ਇਸ ਬ੍ਰਹਮਾਂਡ ਨੇ, ਇਸ ਯੂਨੀਵਰਸ ਨੇ, ਉਸ ਮਾਲਕ ਨੇ ਹਮੇਸ਼ਾ ਮਾਰਗਦਰਸ਼ਨ ਦਿੱਤਾ ਹੈ। ਯਾਦ ਕਰ, ਕਹਿੰਦੇ ਅੱਜ ਤੱਕ ਉਸੇ ਨੇ ਹੀ ਤੈਨੂੰ ਦਿਸ਼ਾ ਦਿਖਾਈ ਹੈ, ਉਸ ਮਾਲਕ ਨੇ, ਉਹ ਪਰਮਾਤਮਾ ਨੇ। ਇਸ ਲਈ ਹੁਣ ਤੇਰੇ ਕੋਲ ਉਲਝਣ ਵਿੱਚ ਪੈਣ ਦਾ ਕੋਈ ਬਹਾਨਾ ਨਹੀਂ ਹੈ। ਆਪਣੇ ਤੇ ਭਰੋਸਾ ਹੀ ਉਸ ਮਾਲਕ ਤੇ ਭਰੋਸਾ ਹੈ। ਜ਼ਰਾ ਗੌਰ ਕਰਨਾ ਬਾਬਾ ਜੀ, ਖੁਦ ਨੂੰ ਲੱਭ ਲੈਣਾ ਹੀ ਉਹਨੂੰ ਲੱਭ ਲੈਣਾ, ਖੁਦ ਨੂੰ ਪਹਿਚਾਨ ਲੈਣਾ, ਜਾਣ ਲੈਣਾ ਹੀ ਉਹਨੂੰ ਜਾਣ ਲੈਣਾ। ਇਹ ਵਕੀਲ ਲੋਕਾਂ ਨੇ ਫਰਮਾਇਆ।
ਬ੍ਰਹਮਾਂਡ ਦੀ ਸ਼ਕਤੀ ਉੱਪਰ ਭਰੋਸਾ ਹੈ, ਉਸ ਮਾਲਕ ਤੇ ਭਰੋਸਾ ਹੈ। ਕਦੋਂ? ਜਦੋਂ ਇਨਸਾਨ ਆਪਣੇ ਤੇ ਭਰੋਸਾ ਕਰਦਾ ਹੈ। ਇਸ ਲਈ ਸ਼ੁਰੂ ਕਰੋ ਤੇ ਬੇਝਿਜਕ ਕਰਮ ਕਰੋ। ਤਾਂ ਉਸ ਲੜਕੇ ਨੇ ਪੁੱਛਿਆ, ਕਹਿੰਦਾ ਸਵਾਮੀ ਜੀ, ਮਹਾਰਾਜ ਜੀ, ਕੀ ਇਸ ਤਰ੍ਹਾਂ ਕਰਕੇ ਮੈਨੂੰ ਉਹ ਸਭ ਕੁਝ ਮਿਲ ਜਾਵੇਗਾ ਜਿਹਦੀ ਮੈਂ ਇੱਛਾ ਕਰਦਾ? ਤਾਂ ਉਸ ਵੇਲੇ ਸਵਾਮੀ ਵਿਵੇਕਾਨੰਦ ਜੀ ਨੇ ਕਿਹਾ ਕਿ ਉਹਦੇ ਤੋਂ ਵੀ ਵੱਧ ਮਿਲੇਗਾ ਭਾਈ ਤੈਨੂੰ, ਪਰ ਤੈਨੂੰ ਪੂਰੀ ਤੀਬਰਤਾ ਨਾਲ ਕਰਮ ਕਰਨਾ ਪਵੇਗਾ, ਫੋਕਸ ਹੋ ਕੇ, ਕਿਉਂਕਿ ਕਰਮ ਦਾ ਉਦੇਸ਼ ਸਿਰਫ ਸੁੱਖ ਤੇ ਆਨੰਦ ਨਹੀਂ ਹੈ, ਬਲਕਿ ਤੇਰੇ ਅੰਦਰ ਦੀ ਸ਼ਕਤੀ ਨੂੰ ਜਗਾਉਣਾ ਹੈ। ਇਹ ਪੂਰਬ ਤੇ ਪੱਛਮ ਵਿੱਚ ਵੱਡਾ ਫਰਕ ਹੈ। ਪੱਛਮ ਵਿੱਚ ਕਰਮ ਕਰਦੇ ਨੇ ਮਜ਼ਾ ਲੈਣ ਲਈ। ਜ਼ਰਾ ਗੌਰ ਕਰਨਾ ਬਾਬਾ ਜੀ, ਇਹ ਬਾਹਰ ਦੀ ਗੱਲ ਹੋ ਰਹੀ ਹੈ। ਇੱਥੋਂ ਦੀ ਗੱਲ ਕੀ ਹੋ ਰਹੀ ਕਿ ਇੱਥੇ ਉਧਰ ਕਰਮ ਕਰਦੇ ਨੇ ਮਜ਼ਾ ਲੈਣ ਲਈ ਜਾਂ ਕੁਝ ਹਾਸਲ ਕਰਨ ਲਈ, ਤੇ ਸਾਡੀ ਜਿਹੜੀ ਸੰਸਕ੍ਰਿਤੀ ਹੈ ਉਹਦੇ ਵਿੱਚ ਕਰਮ ਕਰਦੇ ਆਪਣੇ ਆਪ ਨੂੰ ਜਗਾਉਣ ਲਈ, ਆਤਮਾ ਉੱਨਤੀ ਲਈ। ਜਦੋਂ ਕਹਿੰਦੇ ਤੁਸੀਂ ਪੂਰੀ ਇਕਾਗਰਤਾ ਨਾਲ ਕਿਸੇ ਕੰਮ ਦੇ ਵਿੱਚ ਲੱਗਦੇ ਹੋ, ਉਦੋਂ ਤੋਂ ਹੀ ਇੱਕ ਵਿਸ਼ਵਾਸ, ਇੱਕ ਬੜੀ ਖਾਸ ਅਵਸਥਾ ਜਿਹੜੀ ਹੈ ਉਹਦੇ ਵਿੱਚ ਦਾਖਲ ਹੁੰਦੇ ਹੋ। ਇੱਕ ਇਹੋ ਜਿਹੀ ਸਥਿਤੀ ਜਿੱਥੇ ਸਮਾਂ ਰੁਕ ਜਾਂਦਾ ਹੈ ਤੇ ਅੰਦਰ ਦੀ ਗਹਿਰਾਈ ਵਿੱਚ ਸ਼ਾਂਤੀ ਮਹਿਸੂਸ ਹੁੰਦੀ ਹੈ। ਇਹੀ ਮੌਨ, ਇਹੀ ਸਥਿਰਤਾ ਤੁਹਾਡਾ ਅਸਲ ਸਰੂਪ ਹੈ ਬਾਬਾ ਜੀ। ਜਿੰਨਾ ਤੁਸੀਂ ਆਪਣੇ ਆਪ ਨੂੰ ਜਾਣਦੇ ਹੋ, ਉਨੀ ਆਤਮ ਬਲ ਤੇ ਬੁੱਧੀ ਜਾਗਰਿਤ ਹੋ ਜਾਂਦੀ ਹੈ। ਤਾਂ ਉਸ ਲੜਕੇ ਨੇ ਕਿਹਾ ਕਿ ਮੈਂ ਸਮਝ ਗਿਆ ਬਾਬਾ ਜੀ ਕਿ ਮੈਂ ਜੀਵਨ ਵਿੱਚ ਮਹਾਨ ਕਰਮ ਕਰਨਾ ਚਾਹੁੰਦਾ ਤਾਂ ਹਾਂ। ਤਾਂ ਸਵਾਮੀ ਜੀ ਬੋਲੇ, ਸਵਾਮੀ ਵਿਵੇਕਾਨੰਦ ਜੀ ਬੋਲੇ, ਮਹਾਨ ਕੰਮਾਂ ਲਈ ਤੈਨੂੰ ਕੋਈ ਵਿਸ਼ਾਲ ਮੰਚ ਨਹੀਂ ਚਾਹੀਦਾ, ਕੋਈ ਪਲੇਟਫਾਰਮ ਨਹੀਂ ਚਾਹੀਦਾ, ਨਾ ਹੀ ਕੋਈ ਵੱਡਾ ਨਾਮ, ਨਾ ਹੀ ਕੋਈ ਵੱਡੀ ਪਲੈਨਿੰਗ ਚਾਹੀਦੀ, ਕਿਉਂਕਿ ਮਹਾਨ ਕੰਮ ਸਿਰਫ ਪੂਰਨ ਇਕਾਗਰਤਾ ਨਾਲ ਹੁੰਦੇ ਆ, ਫੋਕਸਡ ਰਹਿਣ ਨਾਲ ਕਿ ਮੈਂ ਆਹ ਚੀਜ਼ ਕਰਨੀ ਹੈ, ਮੈਂ ਕਰਨੀ ਕਰਨੀ। ਸਿਰਫ ਜੋ ਵੀ ਕੰਮ ਇਸ ਪਲ ਤੁਹਾਡੇ ਸਾਹਮਣੇ ਹੈ ਉਸ ਨੂੰ ਪੂਰੀ ਤੀਬਰਤਾ, ਪੂਰੀ ਇਕਾਗਰਤਾ ਤੇ ਪੂਰੀ ਤਰੀਕੇ ਨਾਲ ਕਰੋ, ਉਹਦੇ ਵਿੱਚ ਡੁੱਬ ਕੇ ਕਰੋ। ਛੋਟੇ ਤੋਂ ਛੋਟਾ ਕਰਮ ਵਿੱਚ ਤੁਹਾਡੇ ਅੰਦਰ ਮਹਾਨਤਾ ਜਗਾਉਣ ਦੀ ਸਮਰੱਥਾ ਹੁੰਦੀ ਹੈ ਬਾਬਾ ਜੀ। ਇਸ ਲਈ ਕਰਮ ਕਰਮ ਹੀ ਤੁਹਾਡਾ ਉਦੇਸ਼ ਹੋਣਾ ਚਾਹੀਦਾ ਕਿ ਮੈਂ ਕਰਮ ਕਰਨਾ ਹੈ। ਜਿਵੇਂ ਵੀ ਮਹਾਨ ਲੋਕ, ਮਹਾਤਮਾ ਲੋਕ ਹੋਏ ਨੇ, ਚਾਹੇ ਉਹ ਆਇਨਸਟਾਈਨ ਲਾ ਲਓ, ਬੁੱਧ ਲਾ ਲਓ, ਮਹਾਤਮਾ ਬੁੱਧ ਸਾਹਿਬ, ਸਿਕੰਦਰ ਲਾ ਲਓ, ਉਹਨਾਂ ਦੀ ਸਫਲਤਾ ਦੇ ਪਿੱਛੇ ਇੱਕ ਹੀ ਚੀਜ਼ ਸੀ, ਉਹ ਉੱਚ ਤੀਬਰਤਾ ਕਿ ਮੈਂ ਪਾਣਾ ਹੈ, ਮੈਂ ਕਰਮ ਕਰਨਾ ਹੈ ਇਹਦੇ ਲਈ ਬਾਬਾ ਜੀ। ਜੇ ਹੁਣ ਮਹਾਤਮਾ ਬੁੱਧ ਸਾਹਿਬ ਕਰਮ ਹੀ ਨਾ ਕਰਦੇ ਉਸ ਰੰਗ ਨੂੰ ਪਾਉਣ ਵਾਸਤੇ, ਆਪਣੇ ਅੰਦਰ ਜਾਂਦੇ ਹੀ ਨਾ, ਤਾਂ ਉਹ ਰੰਗ ਕਿੱਥੋਂ ਮਿਲਣਾ ਸੀ ਬਾਬਾ ਜੀ।
ਸੋ ਫਲ ਦੀ ਚਿੰਤਾ ਤੋਂ ਬਿਨਾਂ ਪੂਰਨ ਕੋਸ਼ਿਸ਼, ਪੂਰਨ ਵਿਰਾਗ ਜ਼ਰੂਰੀ ਹੈ। ਸਵਾਮੀ ਵਿਵੇਕਾਨੰਦ ਜੀ ਨੇ ਕਿਹਾ, ਜਿਸ ਪਲ ਤੁਹਾਡੇ ਕਾਰਜ ਪੂਰਾ ਹੋ ਜਾਵੇਗਾ ਉਸ ਨੂੰ ਮਨ ਤੋਂ ਛੱਡ ਦਿਓ। ਸਿਰਫ ਇਹ ਕਹਿ ਕੇ ਕਿ ਮੇਰਾ ਯੋਗਦਾਨ ਪੂਰਾ ਹੋਇਆ, ਵੀ ਮੈਂ ਆਪਣਾ ਕਰਮ ਕਰਤਾ। ਤੇਰੀ ਸਭ ਤੋਂ ਵੱਡੀ ਉਲਝਣ ਇਹੀ ਹੈ ਕਿ ਤੂੰ ਸੋਚਦਾ ਹੈ ਕਿ ਕਰਮ ਕਰਦੇ ਹੀ ਫਲ ਮਿਲ ਜਾਣਾ ਹੈ। ਇਹੀ ਸਭ ਤੋਂ ਵੱਡਾ ਭੁਲੇਖਾ ਹੈ ਬਾਬਾ ਜੀ। ਤਾਂ ਫਿਰ ਉਹ ਲੜਕੇ ਨੇ ਪੁੱਛਿਆ ਕਿ ਇਹੋ ਜਿਹਾ ਕਿਉਂ ਹੈ? ਤਾਂ ਸਵਾਮੀ ਵਿਵੇਕਾਨੰਦ ਜੀ ਨੇ ਕਿਹਾ ਕਿ ਹਰ ਫਲ ਦੇ ਪਿੱਛੇ ਇੱਕ ਕਾਰਨ ਨਹੀਂ ਹੁੰਦਾ, ਕਈ ਪੁਰਾਣੇ ਕਰਮਾਂ ਦੀਆਂ ਗੁਪਤ ਸ਼ਕਤੀਆਂ ਮਿਲ ਕੇ ਨਤੀਜਾ ਲਿਆਉਂਦੀਆਂ ਨੇ। ਇਸ ਲਈ ਫਲ ਦੀ ਇੱਛਾ ਕਰਨਾ ਮਤਲਬ ਆਪਣੇ ਆਪ ਨੂੰ ਬੇਚੈਨੀ ਤੇ ਦੁੱਖ ਦੇਣਾ, ਕਿਉਂਕਿ ਫਲ ਚਾਹ ਕੇ ਵੀ ਪੂਰੀ ਤਰ੍ਹਾਂ ਤੁਹਾਡੇ ਕਾਬੂ ਵਿੱਚ ਨਹੀਂ ਹੈ। ਤਾਂ ਲੜਕੇ ਨੇ ਕਿਹਾ ਕਿ ਕੀ ਮੈਂ ਫਲ ਦੇ ਲਈ ਕਿਸਮਤ ਤੇ ਭਰੋਸਾ ਕਰਾਂ? ਤਾਂ ਸਵਾਮੀ ਵਿਵੇਕਾਨੰਦ ਜੀ ਨੇ ਕਿਹਾ, ਅਸੀਂ ਕਰਮਾਂ ਦੀ ਸ਼ਕਤੀ ਨਾਲ ਅੱਜ ਨਹੀਂ ਤਾਂ ਕੱਲ੍ਹ ਕਿਸਮਤ ਨੂੰ ਵੀ ਝੁਕਾ ਸਕਦੇ ਹਾਂ। ਜੇ ਤੁਹਾਡੇ ਹਰ ਕਰਮ ਵਿੱਚ ਸੰਪੂਰਨ ਇਕਾਗਰਤਾ ਹੈ, ਸਮਰਪਣ ਹੈ, ਉਹਦੇ ਪ੍ਰਤੀ ਬਾਬਾ ਜੀ ਸਮਰਪਿਤ ਹੋ ਗਏ ਕਿ ਮੈਂ ਆਹ ਚੀਜ਼ ਕਰਨੀ ਹੈ, ਤੁਹਾਡੀ ਇੱਛਾ ਸ਼ਕਤੀ ਇੰਨੀ ਮਜ਼ਬੂਤ ਹੋ ਜਾਂਦੀ ਹੈ ਕਿ ਤੁਹਾਨੂੰ ਕਿਸੇ ਵੀ ਹਾਲਾਤ, ਕੋਈ ਵੀ ਹਾਲਾਤ ਤੁਹਾਨੂੰ ਰੋਕ ਨਹੀਂ ਸਕਦਾ। ਸਵਾਮੀ ਵਿਵੇਕਾਨੰਦ ਜੀ ਕਹਿੰਦੇ ਨੇ ਕਿ ਤੂੰ Unstoppable ਬਣ ਜਾਏਗਾ, ਯਾਨੀ ਤੇਰੇ ਕੋਈ ਸਾਹਮਣੇ ਤੈਨੂੰ ਰੋਕ ਨਹੀਂ ਸਕੇਗਾ। ਤੇਰੇ ਕਰਮਾਂ ਵਿੱਚ ਇੰਨੀ ਸ਼ਕਤੀ ਹੁੰਦੀ ਹੈ ਕਿ ਅਤੀਤ ਦੇ ਬੁਰੇ ਕਰਮ ਵੀ ਫਿੱਕੇ ਪੈ ਜਾਂਦੇ ਨੇ। ਜ਼ਰਾ ਗੌਰ ਕਰਨਾ ਬਾਬਾ ਜੀ। ਇਸ ਲਈ ਮੈਂ ਕਹਿਣਾ ਕਿ ਜੇ ਤੁਸੀਂ ਕੋਈ ਕੰਮ ਕਰਦੇ ਹੋ ਤਾਂ ਪੂਰੀ ਤਪੱਸਿਆ ਨਾਲ ਕਰੋ, ਪੂਰੀ ਮਿਹਨਤ ਨਾਲ ਕਰੋ ਤੇ ਪੂਰੀ ਜਿੰਦ ਜਾਨ ਨਾਲ ਮਨ ਲਾ ਕੇ ਜੁਟ ਜਾਓ ਬਾਬਾ ਜੀ। ਤੁਹਾਨੂੰ ਸਿਰਫ ਇਸ ਮੰਤਰ ਤੇ ਭਰੋਸਾ ਕਰਨ ਦੀ ਲੋੜ ਹੈ। ਇਹੀ ਇੱਕ ਮੰਤਰ ਹੈ, ਇਹੀ ਇੱਕ ਸਿਧਾਂਤ ਹੈ ਜੋ ਤੁਹਾਡੀ ਜ਼ਿੰਦਗੀ ਦੇ ਸਾਰੇ ਦੁੱਖ, ਸਾਰੀਆਂ ਸ਼ੰਕਾਵਾਂ ਦੂਰ ਕਰੇਗਾ, ਤੁਹਾਨੂੰ ਆਤਮ ਬਲ ਦੇਵੇਗਾ ਤੇ ਤੁਹਾਨੂੰ ਭੀੜ ਵਿੱਚ ਚਮਕਦਾ ਹੋਇਆ, ਭੀੜ ਦੇ ਵਿੱਚ ਚਮਕਦਾ ਹੋਇਆ ਇੱਕ ਹੀਰਾ ਬਣਾ ਦੇਵੇਗਾ। ਹੁਣ ਸਾਰ ਵਿੱਚ ਜ਼ਰਾ ਗੌਰ ਕਰਨਾ ਕਿ ਪਹਿਲੀ ਗੱਲ ਇਹ ਹੈ ਕਿ ਜੀਵਨ ਸ਼ਕਤੀ ਹਮੇਸ਼ਾ ਤੁਹਾਨੂੰ ਮਿਹਨਤੀ ਬਣਨ ਲਈ ਪ੍ਰੇਰਿਤ ਕਰਦੀ ਹੈ ਬਾਬਾ ਜੀ। ਜਦੋਂ ਵੀ ਪੂਰੇ ਮਨ ਨਾਲ ਤੁਸੀਂ ਕੋਈ ਕੋਸ਼ਿਸ਼ ਕਰੋਗੇ ਤਾਂ ਬ੍ਰਹਮਾਂਡ, ਉਹ ਮਾਲਕ ਸੋਹਣਾ ਹਮੇਸ਼ਾ ਤੁਹਾਡਾ ਮਾਰਗਦਰਸ਼ਨ ਕਰੇਗਾ। ਦੂਜੀ ਗੱਲ, ਕਰਮ ਦਾ ਉਦੇਸ਼ ਆਪਣੇ ਅੰਦਰ ਦੀ ਸ਼ਕਤੀ ਨੂੰ ਜਗਾਉਣਾ। ਜਦੋਂ ਤੁਸੀਂ ਪੂਰੀ ਇਕਾਗਰਤਾ ਨਾਲ ਕੁਝ ਕਰਦੇ ਹੋ, ਬਾਕੀ ਚੀਜ਼ਾਂ ਤੋਂ ਅਲੱਗ ਹੋ ਜਾਂਦੇ ਹੋ, ਤਾਂ ਉਸ ਪਲ ਸਮਾਂ ਵੀ ਰੁਕ ਜਾਂਦਾ ਹੈ ਤੇ ਅੰਦਰ ਦੀ ਗਹਿਰਾਈ ਤੋਂ ਤੁਸੀਂ ਆਪਣੇ ਆਪ ਨੂੰ ਜਾਣਦੇ ਹੋ। ਤੀਜੀ ਗੱਲ, ਜੋ ਵੀ ਕਰਮ ਇਸ ਪਲ ਤੁਹਾਡੇ ਸਾਹਮਣੇ ਹੈ ਉਸ ਨੂੰ ਪੂਰੀ ਇਕਾਗਰਤਾ ਨਾਲ ਡੁੱਬ ਕੇ ਕਰੋ ਬਾਬਾ ਜੀ। ਜਿਹੜਾ ਕੰਮ ਕਰਨਾ ਉਹਦੇ 'ਚ ਡੁੱਬ ਜਾਓ।
ਪੂਰਨ ਕੋਸ਼ਿਸ਼, ਜਿੰਦ ਜਾਨ ਲਗਾ ਦਿਓ। ਇਹੀ ਤੁਹਾਡਾ ਸਿਧਾਂਤ ਹੈ। ਜਿਸ ਪਲ ਤੁਹਾਡਾ ਕਾਰਜ ਪੂਰਾ ਹੋ ਜਾਵੇਗਾ, ਸਿਰਫ ਇੰਨਾ ਕਹਿ ਦਿਓ ਕਿ ਭਾਈ ਮੈਂ ਜੋ ਕਰ ਸਕਦਾ ਸੀ ਮੈਂ ਕਰ ਲਿਆ, ਕਿ ਤੇਰੇ ਦਰ ਪੇ ਆਣਾ तो ਮੇਰਾ ਕੰਮ ਥਾ, ਮੇਰੀ ਬਿਗੜੀ ਬਣਾਨਾ ਤੇਰਾ ਕੰਮ ਹੈ, ਮੇਰੀ ਆਂਖੇਂ तो ਤੇਰੀ ਦੀਦ ਕੀ ਮੁੰਤਜ਼ਿਰ ਹੈ, ਉਹ ਭਾਈ ਰੁਖ ਸੇ ਪਰਦਾ ਹਟਾਣਾ तो ਸਾਈਂ ਤੇਰਾ ਕੰਮ ਹੈ। ਜ਼ਰਾ ਗੌਰ ਕਰਨਾ ਕਿ ਪਹੁੰਚਣਾ ਤਾਂ ਸਹੀ, ਪਹੁੰਚੋ ਤਾਂ ਸਹੀ। ਜ਼ਰਾ ਗੌਰ ਕਰਨਾ, ਜਿੱਥੇ ਜਾਣਾ ਜੇ ਕੋਈ ਫਲ ਪਾਉਣ ਉੱਥੇ ਪਹੁੰਚੋ ਸਹੀ, ਬਾਕੀ ਅੱਗੇ ਤੁਹਾਡੀ ਮਰਜ਼ੀ ਭਾਈ, ਅਸੀਂ ਤਾਂ ਕਰ ਦਿੱਤਾ। ਜਦੋਂ ਪੂਰੇ ਧਿਆਨ ਵਿੱਚ ਦਿਲ ਪੂਰੀ ਤਰ੍ਹਾਂ ਕੋਈ ਵੀ ਕੰਮ ਹੈ, ਕੋਈ ਵੀ ਕਰਮ ਹੈ, ਰਮ ਜਾਵੇਗਾ ਤਾਂ ਤੁਹਾਨੂੰ ਹਰਾਉਣਾ ਮੁਸ਼ਕਿਲ ਨਹੀਂ ਬਾਬਾ ਜੀ, ਨਾਮੁਮਕਿਨ ਹੋ ਜਾਂਦਾ ਹੈ। ਜ਼ਰਾ ਗੌਰ ਕਰਨਾ। ਸੋ ਇਸ ਕਹਾਣੀ ਤੇ ਗੌਰ ਕਰਨਾ, ਐਵੇਂ ਨਹੀਂ ਸਾਈਂ ਜੀ ਕਹਿੰਦੇ ਜੋ ਕਰਮ ਹੈ ਵਹੀ ਧਰਮ ਹੈ। ਇਸ ਲਈ ਕਹਿੰਦੇ ਸੀ ਕਿਉਂਕਿ ਸੱਚਾ ਸਾਥੀ ਤੁਹਾਡਾ ਕਰਮ ਹੈ। ਚੰਗੇ ਕਰੋਗੇ ਤਾਂ ਚੰਗੇ ਫਲ, ਮਾੜੇ ਕਰੋਗੇ ਤਾਂ ਮਾੜਾ ਰੰਗ ਬਾਬਾ ਜੀ। ਤੇ ਗੁਰੂਆਂ ਨੇ ਵੀ ਤਾਂ ਫਰਮਾਇਆ, ਕਰਮੀ ਆਪੋ ਆਪਣੀ, ਕੇ ਨੇੜੇ ਕੇ ਦੂਰ। ਬਾਬਾ ਜੀ, ਕਰਮ ਹੀ ਸਭ ਤੋਂ ਉੱਚੀ ਸਾਧਨਾ ਹੈ। ਔਰ ਫਲ ਦੀ ਚਿੰਤਾ ਛੱਡ ਕੇ ਜਦੋਂ ਤੁਸੀਂ ਕਰਮ ਕਰਦੇ ਹੋ ਤਾਂ ਅੰਦਰੋਂ ਸ਼ਕਤੀ ਜਾਗਦੀ ਹੈ, ਔਰ ਐਸੀ ਸ਼ਕਤੀ ਜਾਗਦੀ ਹੈ ਜੋ ਤੁਹਾਨੂੰ Unstoppable ਬਣਾ ਦਿੰਦੀ ਹੈ ਬਾਬਾ ਜੀ। ਕਿਸਮਤ ਵੀ ਉਸ ਦੇ ਅੱਗੇ ਝੁਕਦੀ ਹੈ ਜੋ ਕਰਮ ਵਿੱਚ ਪੂਰੀ ਤਰ੍ਹਾਂ ਡੁੱਬ ਜਾਂਦਾ ਬਾਬਾ ਜੀ, ਪੂਰੀ ਤਰ੍ਹਾਂ। ਮੈਂ ਮਾਲਕਾ ਆਪਣਾ ਪੂਰਾ ਯੋਗਦਾਨ ਦਿੱਤਾ, ਅੱਗੇ ਤੇਰੀ ਮਰਜ਼ੀ। ਸੋ ਖੁਸ਼ ਰਹੋ, ਆਬਾਦ ਰਹੋ, ਚੜ੍ਹਦੀ ਕਲਾ 'ਚ ਰਹੋ, ਆਪਣੀਆਂ ਦੁਆਵਾਂ 'ਚ ਯਾਦ ਰੱਖਣਾ। ਜੈ ਸਾਈਂ ਜੀ ਦੀ, ਜੈ ਮਹਾਕਾਲ। ਸੁਆਮੀ ਵਿਵੇਕਾਨੰਦ ਜੀ ਨੂੰ ਪ੍ਰਣਾਮ ਹੈ। ਗੁਰੂਆਂ, ਪੀਰਾਂ, ਰਹਿਬਰਾਂ, ਫਕੀਰਾਂ, ਸੰਤ ਮਹਾਤਮਾ, ਸਾਈਂ ਲੋਕਾਂ ਸਭ ਨੂੰ ਸਲਾਮ ਹੈ, ਸਭ ਨੂੰ ਪ੍ਰਣਾਮ ਹੈ। ਵਸਦੇ ਰਹੋ, ਹੱਸਦੇ ਰਹੋ, ਖੁਸ਼ ਰਹੋ, ਆਬਾਦ ਰਹੋ ਬਾਬਾ ਜੀ।